ਜਿਹੜੇ ਭੈਣ ਭਰਾ ਮੇਰੇ ਦੁਬਈ ਤੋਂ, ਸਾਊਦੀ ਅਰਬ ਤੋਂ ਜਾਂ ਕੁਵੈਤ ਤੋਂ, ਓਮਾਨ ਤੋਂ, ਕਤਰ ਤੋਂ, ਕਿਸੇ ਵੀ ਅਰਬ ਕੰਟਰੀ ਤੋਂ ਤੁਸੀਂ ਮੂਵ ਹੋਣਾ ਚਾਹੁੰਦੇ ਹੋ German ਦੇ ਵਿੱਚ, ਬਹੁਤ ਸਾਰੇ ਭੈਣਾਂ ਭਰਾਵਾਂ ਦੇ ਕਮੈਂਟ ਸੀਗੇ ਵੀ ਭਾਜੀ ਕਿੱਦਾਂ ਅਪਲਾਈ ਕਰਨਾ, ਕਿਹੜੀ ਸਾਈਟ ਤੇ ਅਪਲਾਈ ਕਰਨਾ। ਸ਼ਾਰਟਸ ਦੇ ਵਿੱਚ ਕੋਸ਼ਿਸ਼ ਇਹ ਛੇਤੀ ਤੋਂ ਛੇਤੀ ਤੁਹਾਨੂੰ ਸਮਝਾ ਸਕੀਏ, ਤੁਸੀਂ ਘਰੇ ਬਹਿ ਕੇ ਆਪਣੇ ਫੋਨ ਤੋਂ ਵੀ ਅਪਲਾਈ ਕਰ ਸਕੋ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਆ ਤੁਹਾਡੇ ਆਪਣੇ ਚੈਨਲ Explore German ਦੇ ਉੱਤੇ। ਤੇ ਕੋਸ਼ਿਸ਼ ਇਹੀ ਰਹੂਗੀ ਜੀ ਤੁਹਾਨੂੰ ਸ਼ਾਰਟਸ ਦੇ ਵਿੱਚ ਸਾਰਾ ਕੁਝ ਸਮਝਾ ਦਈਏ, ਕੋਈ ਉਰਾ ਪਰਾਂ ਦੀ ਗੱਲ ਨਹੀਂ, ਸਿੱਧਾ ਡਾਇਰੈਕਟ ਆਪਾਂ ਕੰਮ ਦੀ ਗੱਲ ਕਰਦੇ ਹਾਂ ਜੀ। ਕਿਹੜੇ ਕਿਹੜੇ ਡਾਕੂਮੈਂਟ ਨੇ ਜਿਹੜੇ ਤੁਹਾਨੂੰ ਅਰਬ ਕੰਟਰੀ ਤੋਂ ਚਾਹੀਦੇ ਨੇ, ਚਾਹੇ ਤੁਸੀਂ ਟਰੱਕ ਡਰਾਈਵਰ ਹੋ, ਚਾਹੇ ਤੁਸੀਂ ਕੰਸਟਰਕਸ਼ਨ ਦਾ ਕੰਮ ਕਰਦੇ ਹੋ, ਚਾਹੇ ਤੁਸੀਂ ਕਰਦੇ ਹੋ ਸਿਕਿਉਰਿਟੀ ਦਾ ਕੰਮ। ਸਭ ਤੋਂ ਪਹਿਲਾਂ ਤਾਂ ਚਾਹੀਦਾ ਜੀ ਤੁਹਾਨੂੰ ਉੱਥੋਂ ਘਰ ਦਾ ਜਿਹੜਾ ਰੈਜ਼ੀਡੈਂਸ ਐਡਰੈਸ ਤੁਹਾਡਾ, ਜਿੱਥੇ ਵੀ ਤੁਸੀਂ ਰਹਿ ਰਹੇ ਹੋ, ਤੁਹਾਡੀ ਰਜਿਸਟ੍ਰੇਸ਼ਨ ਹੋਈ ਵੀ ਆ ਘਰ ਦੀ, ਉਹ ਵਾਲਾ ਡਾਕੂਮੈਂਟ। ਫਿਰ ਚਾਹੀਦੇ ਨੇ ਤੁਹਾਡੀਆਂ ਤਿੰਨ ਪਾਸਪੋਰਟ ਸਾਈਜ਼ ਫੋਟੋਆਂ, ਤੁਹਾਡਾ ਜਿਹੜਾ ਪਾਸਪੋਰਟ ਆ ਮਿਨੀਮਮ 6 ਮੰਥ ਦਾ ਵੈਲਿਡ ਹੋਵੇ ਉਹ। ਉਸ ਤੋਂ ਬਾਅਦ ਤੁਹਾਡਾ ਚਾਹੀਦਾ ਜੀ 10ਵੀਂ ਤੇ 12ਵੀਂ ਦਾ ਸਰਟੀਫਿਕੇਟ, ਇੰਗਲਿਸ਼ ਦੇ ਵਿੱਚ ਟਰਾਂਸਲੇਟ ਹੋਵੇ ਉਹ। ਜਿਨ੍ਹਾਂ ਦਾ ਇੰਗਲਿਸ਼ ਦੇ ਵਿੱਚ ਹੈਗਾ ਓਕੇ ਆ, ਜਿਨ੍ਹਾਂ ਦਾ ਨਹੀਂ ਹੈਗਾ ਜੀ ਤੁਸੀਂ ਇੰਗਲਿਸ਼ ਦੇ ਵਿੱਚ ਉਹਨੂੰ ਟਰਾਂਸਲੇਟ ਕਰਾ ਸਕਦੇ ਹੋ। ਤੇ ਉਸ ਤੋਂ ਬਾਅਦ ਜਿਹੜਾ ਮੇਨ ਆ ਜਾਂਦਾ ਜੀ ਸਾਰਿਆਂ ਵਾਸਤੇ ਸੀਵੀ। ਸੀਵੀ ਤੁਸੀਂ ਆਪਣਾ ਹਮੇਸ਼ਾ ਵਧੀਆ ਬਣਾਉਣਾ ਜੀ, ਵਧੀਆ ਲਿਖਣਾ, ਫੋਟੋ ਜਿਹੜੀ ਵਧੀਆ ਲਾਉਣੀ ਆ ਉਹਦੇ ਤੇ, ਕੋਈ ਐ ਸੈਡ ਪੋਜ਼ ਜਾਂ ਇਦਾਂ ਰੱਖ ਕੇ ਪੋਜ਼ ਨਹੀਂ ਦੇਣੇ, ਸਿੱਧੀ ਸਿੰਪਲ ਤੇ ਘੈਂਟ ਜਿਹੀ ਫੋਟੋ ਲਾਉਣੀ ਉਹਦੇ ਉੱਤੇ। ਤੇ ਦੂਸਰਾ ਆ ਜਾਂਦਾ ਜੀ ਮੋਟੀਵੇਸ਼ਨ ਲੈਟਰ। 80% ਵੀਜ਼ਾ ਜਿਹੜਾ ਤੁਹਾਡਾ ਮੋਟੀਵੇਸ਼ਨ ਲੈਟਰ ਦੇ ਉੱਪਰ ਖੜਾ ਹੁੰਦਾ ਤੇ ਤੁਸੀਂ ਉਹਦੇ 'ਚ ਪੂਰਾ ਲਿਖਣਾ ਹੁੰਦਾ, ਇਹ ਲਿਖਣਾ ਹੁੰਦਾ ਵੀ ਤੁਸੀਂ ਇਹ ਕੰਟਰੀ ਤੋਂ ਕਿਉਂ ਜਾਣਾ ਚਾਹੁੰਦੇ ਹੋ, German 'ਚ ਕਿਉਂ ਮੂਵ ਹੋਣਾ ਚਾਹੁੰਦੇ ਹੋ, ਕੀ ਤੁਹਾਡੇ ਰੀਜ਼ਨ ਨੇ। ਤੇ ਉਹਦੇ ਉੱਤੇ ਤੁਸੀਂ ਹਰ ਇੱਕ ਨੇ ਆਪਣਾ ਆਪਣਾ ਮੋਟੀਵੇਸ਼ਨ ਲੈਟਰ ਜਿਹੜਾ ਲਿਖਣਾ ਹੁੰਦਾ। ਤੁਹਾਨੂੰ ਜੇ ਕਿਤੇ ਗੂਗਲ 'ਚ ਸਰਚ ਵੀ ਕਰੋ ਤੁਸੀਂ ਮੋਟੀਵੇਸ਼ਨ ਲੈਟਰ ਅਬਾਊਟ ਜਰਮਨੀ, ਉਹਦੇ 'ਚ ਤੁਹਾਨੂੰ ਲੱਭ ਜਾਣਾ ਹੈ ਵੀ ਆਪਾਂ ਕੀ ਕੀ ਚੀਜ਼ਾਂ ਲਿਖ ਸਕਦੇ ਹਾਂ। ਇਹ ਤਾਂ ਚਾਹੀਦੀਆਂ ਨੇ ਜੀ ਤੁਹਾਨੂੰ ਤੁਹਾਡੇ ਅਰਬ ਕੰਟਰੀ ਦੇ ਡਾਕੂਮੈਂਟ ਨੇ ਜਿਹੜੇ। ਤੇ ਉਹ ਤੋਂ ਬਾਅਦ ਜਿਹੜਾ ਐਪਲੀਕੇਸ਼ਨ ਫਾਰਮ ਆ, ਚੈੱਕ ਲਿਸਟ ਆ, ਤੁਹਾਨੂੰ ਮੈਂ ਪੂਰੀ ਸਮਝਾ ਦੂੰਗਾ ਵੀ ਕਿੱਦਾਂ ਭਰਨਾ, ਵੀ ਤੁਸੀਂ ਘਰੇ ਬਹਿ ਕੇ ਭਰ ਸਕਦੇ ਹੋ। ਤੁਹਾਨੂੰ ਕਿਤੇ ਵੀ ਏਜੰਟ ਵਗੈਰਾ ਕੋਲੇ ਜਾਂ ਕਿਸੇ ਨੂੰ ਪੈਸੇ ਖਰਾਬ ਕਰਨ ਦੀ ਲੋੜ ਨਹੀਂ ਹੈਗੀ, ਆਪ ਤੋਂ ਘਰੇ ਬਹਿ ਕੇ ਤੁਸੀਂ ਟਰਾਈ ਕਰ ਸਕਦੇ ਹੋ ਹਰ ਇੱਕ ਵਰਕ ਪਰਮਿਟ ਦੀ German ਦੇ ਜੀ। ਤੇ ਜਿਹੜੇ ਨੈਗੇਟਿਵ ਕਮੈਂਟ ਵਾਲੇ ਨੇ ਏਜੰਟਾਂ ਦੇ ਚਮਚੇ ਚੁਮਚੇ ਨੇ, ਮੇਰਾ ਭਰਾ ਮੇਰੀ ਵੀਡੀਓ ਤੋਂ ਦੂਰ ਰਿਹਾ ਕਰੋ ਯਾਰ, ਠੀਕ ਆ। ਫਰਕ ਮੈਨੂੰ ਕੋਈ ਨਹੀਂ ਪੈਂਦਾ ਤੁਹਾਡੇ ਕਮੈਂਟਾਂ ਨਾਲ, ਬਸ ਇਹ ਹੁੰਦਾ ਵੀ ਦੂਜੇ ਬੰਦਿਆਂ 'ਚ ਵੀ ਯਾਰ ਨੈਗੇਟਿਵਿਟੀ ਆਉਂਦੀ ਹੈ ਇਹਦੇ ਨਾਲ। ਨਹੀਂ ਤੁਹਾਨੂੰ ਵੀਡੀਓ ਵਧੀਆ ਲੱਗਦੀ, ਬੇਸ਼ੱਕ ਨਾ ਦੇਖਿਆ ਕਰੋ, ਤੁਹਾਡੇ ਨਾਲ ਆਪਣਾ ਕੋਈ ਯਾਨੀ ਕਿ ਇਦਾਂ ਦਾ ਲਾਗਾ ਦੇਗਾ ਨਹੀਂ ਹੈਗਾ ਵੀ ਕੋਈ ਮਾੜੇ ਚੰਗੇ ਵਾਲਾ। ਤੇ ਤੁਹਾਨੂੰ ਬੇਨਤੀ ਆ, ਜੇ ਕਿਸੇ ਭੈਣ ਭਰਾ ਦਾ ਭਲਾ ਹੁੰਦਾ ਤਾਂ ਹੋ ਲੈਣ ਦਿਓ। ਤੇ ਹੁਣ ਆਪਾਂ ਨੂੰ German ਤੋਂ ਕੀ ਚਾਹੀਦਾ? German ਤੋਂ ਜੀ ਸਭ ਤੋਂ ਪਹਿਲਾਂ ਤੁਹਾਡੀ ਹੁੰਦੀ ਹੈ ਜੀ ਇੰਟਰਵਿਊ। ਇੱਥੇ ਇੱਕ ਗੱਲ ਯਾਰ ਮੈਂ ਕਲੀਅਰ ਕਰਦਾ, ਚਾਹੇ ਕਿਸੇ ਭੈਣ ਭਰਾ ਨੇ ਮੇਰੇ ਨੇ ਇੰਡੀਆ ਤੋਂ ਅਪਲਾਈ ਕਰਨਾ, ਚਾਹੇ ਅਰਬ ਕੰਟਰੀ ਤੋਂ ਅਪਲਾਈ ਕਰਨਾ, ਜਿਹਨੂੰ ਇੰਗਲਿਸ਼ ਆਉਂਦੀ ਹੈ, ਜਿਹੜਾ ਕਹਿੰਦਾ ਯਾਰ ਮੈਂ ਇੰਟਰਵਿਊ ਕਲੀਅਰ ਕਰ ਲੂੰਗਾ ਇੰਟਰਵਿਊ ਨੂੰ, ਉਹ ਅੱਗੇ ਵੀਡੀਓ ਦੇਖਿਓ। ਕਿਉਂਕਿ ਜਿਹੜੇ ਬੰਦੇ ਨੂੰ ਇੰਗਲਿਸ਼ ਨਹੀਂ ਆਉਂਦੀ ਹੈਗੀ, ਮੇਰਾ ਭਰਾ ਨਹੀਂ, ਮੈਂ ਉਹਨਾਂ ਨੂੰ ਪਹਿਲਾਂ ਹੀ ਕਹਿ ਦਾਂ ਯਾਰ, ਗੁੱਸੇ ਵਾਲੀ ਗੱਲ ਨਹੀਂ ਵੀ ਤੁਹਾਡੇ ਵਾਸਤੇ ਵੀਡੀਓ ਨਹੀਂ ਹੈਗੀ ਮੇਰਾ ਭਰਾ, ਕਿਉਂਕਿ ਜੇ ਤੁਸੀਂ ਇੰਟਰਵਿਊ ਕਲੀਅਰ ਨਹੀਂ ਕਰ ਸਕਦੇ ਹੈਗੇ ਤਾਂ ਵੀਜ਼ਾ ਮਿਲਣਾ ਮੁਸ਼ਕਲ ਹੈ। ਕਿਉਂਕਿ ਸਭ ਤੋਂ ਮੇਨ ਤਾਂ ਇਹ ਹੈ, ਜਾਂ ਤਾਂ ਤੁਹਾਨੂੰ German ਲੈਂਗੁਏਜ ਆਉਣੀ ਚਾਹੀਦੀ ਹੈ ਜਾਂ ਤੁਹਾਨੂੰ ਇੰਗਲਿਸ਼ ਆਉਣੀ ਚਾਹੀਦੀ ਹੈ। ਵੀ ਜੇ ਤੁਸੀਂ German ਚ ਆਉਂਦੇ ਹੋ, ਕਿੱਦਾਂ ਕੰਮ ਕਰੋਗੇ, ਤੁਹਾਨੂੰ ਬੰਦਾ ਕਿੱਦਾਂ ਸਮਝਾਊਗਾ ਜਿਹਨੂੰ ਇੰਗਲਿਸ਼ ਨਹੀਂ ਆਉਂਦੀ? ਤੁਸੀਂ ਆਪ ਹੀ ਦੱਸ ਦਿਓ ਵੀ ਜੇ ਆਪਾਂ ਨੂੰ ਕੋਈ ਇੰਗਲਿਸ਼ ਨਹੀਂ ਆ ਰਹੀ, German ਨਹੀਂ ਆ ਰਹੀ, ਆਪਾਂ ਕਿੱਦਾਂ ਕੰਮ ਕਰਨਾ? ਚਾਹੇ ਉਹ ਵੇਅਰ ਹਾਊਸ ਆ, ਚਾਹੇ ਉਹ ਸਿਕਿਉਰਿਟੀ ਆ, ਚਾਹੇ ਉਹ ਆਪਣੇ ਟਰੱਕ ਡਰਾਈਵਰ ਨੇ ਮੇਰੇ ਭੈਣ ਭਰਾ, ਕੋਈ ਵੀ ਨੇ, ਠੀਕ ਹੈ ਜੀ। ਤੇ ਇੰਗਲਿਸ਼ ਜ਼ਰੂਰੀ ਆ। ਸਭ ਤੋਂ ਪਹਿਲਾਂ ਹੀ ਤੁਹਾਡੀ ਇੰਟਰਵਿਊ ਆ, ਉਸ ਤੋਂ ਬਾਅਦ ਤੁਹਾਡਾ ਲੱਗੂਗਾ ਜੀ ਕੰਮ ਦਾ ਕੰਟਰੈਕਟ, ਤੁਹਾਨੂੰ ਉਸ ਤੋਂ ਬਾਅਦ ਮਿਲੂਗਾ। ਪਹਿਲਾਂ ਤੁਸੀਂ ਇੰਟਰਵਿਊ ਕਰਨੀ ਆ, ਫਿਰ ਕੰਮ ਦਾ ਕੰਟਰੈਕਟ ਮਿਲੂਗਾ ਜੀ, ਫਿਰ ਤੁਹਾਨੂੰ ਅਪਰੂਵਲ ਲੈਟਰ ਮਿਲੂਗਾ, ਉਹਦੇ ਨਾਲ ਤੁਹਾਡਾ ਇੱਕ ਲੱਗ ਜਾਂਦਾ ਹੁੰਦਾ ਸੂਤਸਤ ਪਲੱਟ ਆ। ਤੇ ਉਹ ਤੋਂ ਮੈਂ ਤੁਹਾਨੂੰ ਸਾਰੇ ਡਾਕੂਮੈਂਟ ਦਿਖਾ ਦੂੰਗਾ ਵੀ ਕਿੱਦਾਂ ਕਿੱਦਾਂ ਦੇ ਹੁੰਦੇ ਨੇ, ਟੈਨਸ਼ਨ ਨਹੀਂ ਲੈਣੀ ਹੈਗੀ। ਉਸ ਤੋਂ ਬਾਅਦ ਤੁਹਾਡੀ ਆ ਜਾਂਦੀ ਹੈ ਜੀ ਇੰਸ਼ੋਰੈਂਸ, ਉਹ ਤੁਹਾਡੀ ਬਾਅਦ ਚ ਵੀ ਤੁਸੀਂ ਉਹਨਾਂ ਨੂੰ ਦੇ ਸਕਦੇ ਹੋ ਜਾਂ ਨਾਲ ਹੀ ਤੁਸੀਂ ਅਪਲਾਈ ਕਰ ਸਕਦੇ ਹੋ ਜਦੋਂ ਵੀਜ਼ਾ ਅਪਲਾਈ ਕਰਨਾ। ਇਹ ਡਾਕੂਮੈਂਟ ਨੇ ਜਿਹੜੇ ਤੁਹਾਡੇ German ਤੋਂ ਲੱਗਣੇ ਨੇ। ਤੇ ਬਾਕੀ ਤੁਹਾਨੂੰ ਮੈਂ ਚੈੱਕ ਲਿਸਟ ਵੀ ਦਿਖਾ ਦਿੰਦਾ ਇਹਨਾਂ ਦੀ, ਗੂਗਲ ਦੇ ਉੱਤੇ ਜਾ ਕੇ ਡਾਇਰੈਕਟ ਹੀ ਉੱਥੇ ਤੁਹਾਨੂੰ ਇਹ ਦਿਖਾ ਦਿੰਦੇ ਵੀ ਐਪਲੀਕੇਸ਼ਨ ਫਾਰਮ ਕਿੱਦਾਂ ਭਰਨਾ, ਉੱਥੇ ਤੁਹਾਨੂੰ ਦਿਖਾ ਦਿੰਦੇ ਉੱਥੇ ਤੁਸੀਂ ਡਿਕਲੇਰੇਸ਼ਨ ਫਾਰਮ ਕਿੱਦਾਂ ਭਰਨਾ, ਅਪਾਇੰਟਮੈਂਟ ਤੁਸੀਂ ਕਿੱਦਾਂ ਲੈਣੀ, ਉਹ ਤੇ ਮੈਂ ਵੀਡੀਓ ਬਣਾਈ ਹੋਈ ਆ ਪਹਿਲੇ। ਉਹ ਤੁਸੀਂ ਪੂਰੀ ਦੁਨੀਆ 'ਚ ਆਪਾਂ ਕਹਿੰਦੇ ਵੀ ਕਿਤੋਂ ਵੀ ਅਪਾਇੰਟਮੈਂਟ ਲੈਣੀ ਹੁੰਦੀ ਹੈ, ਸੇਮ ਹੀ ਰੂਲ ਰਹਿੰਦਾ ਉਹਦਾ। ਉੱਥੇ ਤੁਸੀਂ ਆਪਣੀ ਬਸ ਕੰਟਰੀ ਭਰ ਸਕਦੇ ਹੋ, ਤੁਸੀਂ ਦੁਬਈ ਤੋਂ ਲੈ ਰਹੇ ਹੋ ਜਾਂ ਕਤਰ ਤੋਂ ਲੈ ਰਹੇ ਹੋ, ਕਿਤੋਂ ਵੀ ਤੁਸੀਂ ਲੈ ਰਹੇ ਹੋ, ਉਹ ਆਪਣੇ ਆਪ ਤੁਹਾਡੀ ਉਸੇ ਕੰਟਰੀ ਦੇ ਹੀ ਖੁੱਲਦਾ ਹੈ ਸਲੋਟ ਹੈ ਜਿਹੜਾ। ਠੀਕ ਹੈ ਜੀ, ਇਹ ਤਾਂ ਹੋ ਗਏ ਤੁਹਾਡੇ ਆਪਣਾ ਵੀ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਨੇ। ਹੁਣ ਕਿੱਦਾਂ ਅਪਲਾਈ ਕਰਨੀ ਆ, ਪਹਿਲਾਂ ਤੁਹਾਨੂੰ ਜੌਬ ਸਰਚ ਕਰਨ ਦਾ ਤਰੀਕਾ ਦੱਸ ਦਿੰਦੇ ਆ ਵੀ ਤੁਸੀਂ ਜੌਬ ਸਰਚ ਕਿੱਦਾਂ ਕਰਨੀ ਹੈ, ਕਿਹੜੀ ਸਾਈਟ ਦੇ ਉੱਤੇ ਜਾ ਕੇ ਕਰਨੀ ਆ। ਲੈਪਟਾਪ ਤੇ ਤੁਹਾਨੂੰ ਪੂਰਾ ਸਮਝਾ ਦਿੰਦੇ ਆ ਵੀ ਭਾਈ ਤੁਸੀਂ ਆਹ ਤਰੀਕੇ ਨਾਲ ਜਿਹੜੀ ਜੌਬ ਆ ਸਰਚ ਕਰ ਸਕਦੇ ਹੋ। ਉਸ ਤੋਂ ਬਾਅਦ ਫਿਰ ਕਿੱਦਾਂ ਆਪਣਾ ਜਿਹੜਾ ਹੈਗਾ ਐਪਲੀਕੇਸ਼ਨ ਫਾਰਮ ਵਗੈਰਾ ਤੁਹਾਨੂੰ ਸਾਰਾ ਕੁਝ 1 ਮਿੰਟ ਤੋਂ ਪਹਿਲਾਂ ਆਪਾਂ ਸਮਝਾ ਦੇਣਾ। ਮੋਟੀ ਮੋਟੀ ਗੱਲ ਰੱਖਣੀ ਆ, ਉਰਾਂ ਪਰਾਂ ਦੀ ਗੱਲ ਕੋਈ ਨਹੀਂ ਹੈਗੀ। ਆਜੋ ਫਿਰ।
ਜਾ ਕੇ ਗੂਗਲ 'ਚ ਸਰਚ ਕਰਨਾ "Make it in Germany jobs", ਠੀਕ ਹੈ ਜੀ। ਉਹਦੇ ਤੇ ਕਈ ਭੈਣ ਭਰਾ ਗਲਤੀ ਕਰ ਦਿੰਦੇ ਨੇ ਆਪਣੇ, ਪਹਿਲਾਂ ਹੀ ਇੱਥੇ ਕਲਿੱਕ ਕਰਤਾ, ਕਦੇ ਕਿਤੇ ਕਲਿੱਕ ਕਰਤਾ, ਫਿਰ ਕਹਿੰਦੇ ਨੇ ਕਈ ਇਹਦੇ 'ਚ ਅਜਿਹੀਆਂ ਸਾਈਟਾਂ ਨੇ ਜਿਹੜੀਆਂ ਪੈਸੇ ਮੰਗਦੇ ਨੇ, ਤੁਹਾਨੂੰ ਜੌਬ ਅਪਲਾਈ ਕਰਾਉਂਦੇ ਆ ਜਾਂ ਤੁਹਾਨੂੰ ਗਾਈਡ ਕਰਦੇ ਆ, ਉਹਦੇ ਬਾਅਦ ਸਾਨੂੰ ਪੈਸੇ ਦਿਓ। ਕੁਝ ਵੀ ਕਰਨ ਦੀ ਲੋੜ ਨਹੀਂ, ਤੁਸੀਂ ਜਾਣਾ ਜੀ job listing Make it in Germany ਦੇ ਉੱਤੇ, ਇਹ ਤੇ ਕਲਿੱਕ ਕਰਨਾ। ਕੋਸ਼ਿਸ਼ ਕਰ ਰਿਹਾ ਵੀ ਛੇਤੀ ਛੇਤੀ ਸਮਝਾ ਦਈਏ ਆਪਾਂ ਤੁਹਾਨੂੰ ਵੀ ਥੋੜਾ ਟਾਈਮ ਨਾ ਖਰਾਬ ਹੋਵੇ। ਉਸ ਤੋਂ ਬਾਅਦ ਤੁਸੀਂ ਆਹ ਦੇਖੋ ਜੀ, ਜਿਹੜੇ ਆਪਣੇ ਹੈਲਥ ਕੇਅਰ ਵਾਲੇ ਨੇ, ਉਹਨਾਂ ਨੂੰ ਮੈਂ ਪਹਿਲਾਂ ਵੀ ਕਿਹਾ ਸੀ ਉੱਤੇ ਇੱਥੇ German ਦੇ ਵਿੱਚ ਉਹਦਾ ਬਹੁਤ ਜ਼ਿਆਦਾ ਸਕੋਪ ਆ, ਬੜੀਆਂ ਜ਼ਿਆਦਾ ਜੌਬਾਂ ਨੇ। ਸਪੈਸ਼ਲੀ ਉਹ ਨਰਸਿੰਗ ਲਾਈਨ 'ਚ ਜਾਂ ਜਿਹੜੇ ਬੁੜਿਆਂ ਦੀ ਦੇਖ ਰੇਖ, ਆਲਟੇ ਫਲੇਗੇ ਹੁੰਦੇ ਨੇ ਉਹਨਾਂ ਦੇ ਵਿੱਚ। ਬਟ ਉਹਦੀ ਸਭ ਤੋਂ ਵੱਡੀ ਪ੍ਰੋਬਲਮ ਆ, ਤੁਹਾਨੂੰ ਲੈਂਗੁਏਜ ਆਉਣੀ ਜ਼ਰੂਰੀ ਆ A1, B1 ਜਾਂ B2 ਤੱਕ ਲੈਵਲ ਦੀ। ਚਲੋ ਜੀ, ਉਸ ਤੋਂ ਬਾਅਦ ਅੱਗੇ ਆ ਗਏ ਨੇ ਆਪਣੇ ਕੰਸਟਰਕਸ਼ਨ ਵਾਲੇ ਵੀ ਹੈਗੇ ਨੇ। ਅੱਛਾ ਜੀ, ਉਸ ਤੋਂ ਬਾਅਦ ਹੈਗਾ ਜੀ ਟ੍ਰੈਫਿਕ ਲੋਜਿਸਟਿਕ ਹੈਗਾ, ਸੇਫਟੀ ਐਂਡ ਸਿਕਿਉਰਿਟੀ ਹੈਗੀ ਹੈ, ਐਗਰੀਕਲਚਰ ਵਾਲੀਆਂ ਜੌਬਸ ਘੱਟ ਨੇ German 'ਚ, ਹੈ ਨਹੀਂ ਐਡਾ ਦਾ ਸਕੋਪ ਹੈ ਨਹੀਂ, ਤੇ ਬਿਜ਼ਨਸ ਵਗੈਰਾ ਸਾਰਾ ਕੁਝ ਤੁਹਾਨੂੰ ਮਿਲੂਗਾ। ਆਪਣਾ ਜਿਹੜਾ ਅੱਜ ਦਾ ਕੰਮ ਆਪਾਂ ਚੱਲੇ ਹਾਂ ਜੀ ਆਹ ਵਾਲੇ ਦੇ ਵਿੱਚ, ਡਰਾਈਵਿੰਗ ਅਤੇ ਸਿਕਿਉਰਿਟੀ ਜਾਂ ਕੁਝ ਹੋਰ ਜੋ ਵੀ ਆਪਣੇ ਕੰਸਟਰਕਸ਼ਨ ਵਾਲੇ ਭੈਣ ਭਰਾ ਨੇ ਉਹਨਾਂ ਦੇ ਲਈ। ਇੱਥੇ ਜਾ ਕੇ ਆਪਾਂ ਸਰਚ ਕਰਾਂਗੇ ਜੀ ਡਰਾਈਵਰ। ਤੁਸੀਂ LTG search ਕਰ ਸਕਦੇ ਹੋ, ਕਿਉਂਕਿ ਇਹ ਇੰਟਰਨੈਸ਼ਨਲ ਹੁੰਦੇ ਨੇ। ਜਿਹੜੀਆਂ ਕੰਪਨੀਆਂ ਤੁਹਾਨੂੰ ਫੂਡ ਵਗੈਰਾ ਦਾ ਕੰਮ ਕਰਾਉਂਦੇ ਨੇ, ਉਹਦੇ 'ਚ ਤੁਹਾਨੂੰ ਯਾਨੀ ਕਿ ਇੰਗਲਿਸ਼ ਨਾਲ ਤੁਹਾਡਾ ਯਾਨੀ ਕਿ ਵਧੀਆ ਇੰਟਰਵਿਊ ਦੇ ਸਕਦੇ ਹੋ ਤੁਸੀਂ, ਵਧੀਆ ਚੱਲ ਸਕਦਾ, ਕਿਉਂਕਿ ਬਹੁਤ ਸਾਰੀਆਂ German ਜਿਹੜੀਆਂ ਕੰਪਨੀਆਂ ਨੇ, ਉਹ ਫਿਰ ਵੀ ਇਹੀ ਕਹਿੰਦੇ ਨੇ ਤੁਹਾਨੂੰ ਜਿਹੜੀ German ਲੈਂਗੁਏਜ ਆਉਣੀ ਆ ਜਿਹੜੀ ਜ਼ਰੂਰੀ ਆ, ਜਾਂ ਤੁਸੀਂ ਇੰਟਰਨੈਸ਼ਨਲ ਕੰਪਨੀ 'ਚ ਕੰਮ ਕਰਦੇ ਹੋ, ਤੁਹਾਡਾ ਇੰਗਲਿਸ਼ ਦੇ ਨਾਲ ਜਿਹੜਾ ਉੱਥੇ ਕੰਮ ਚੱਲ ਜਾਂਦਾ। ਜਿਵੇਂ ਤੁਹਾਡੇ ਸਾਹਮਣੇ ਤੁਸੀਂ ਦੇਖ ਰਹੇ ਹੋ, ਪ੍ਰੋਫੈਸ਼ਨਲ ਡਰਾਈਵਰ, ਪ੍ਰੋਫੈਸ਼ਨਲ ਡਰਾਈਵਰ LTG ਵਾਲਾ, ਸਭ ਕੁਝ ਤੁਹਾਡੇ ਸਾਹਮਣੇ ਪਿਆ, ਕਿੰਨੀ ਨੇ ਇਹ। ਠੀਕ ਹੈ, ਤੁਸੀਂ ਕੱਲੀ ਕੱਲੀ ਨੂੰ ਅਪਲਾਈ ਕਰ ਸਕਦੇ ਹੋ, ਉਹਨਾਂ ਨਾਲ ਗੱਲਬਾਤ ਕਰ ਸਕਦੇ ਹੋ, ਉਹਨੂੰ ਖੋਲ੍ਹ ਕੇ ਦੇਖ ਸਕਦੇ ਹੋ। ਜੇ ਤੁਸੀਂ ਮੰਨ ਲਓ ਵਿਊ ਡਿਟੇਲ ਤੇ ਜਾਣਾ, ਵਿਊ ਡਿਟੇਲ ਤੇ ਜਾਓ। ਵਿਊ ਡਿਟੇਲ ਤੇ ਜਾਣ ਤੋਂ ਬਾਅਦ ਤੁਹਾਡੇ ਸਾਹਮਣੇ ਸਭ ਤੋਂ ਪਹਿਲਾਂ ਕੰਪਨੀ ਦਾ ਨਾਮ ਹੈ, ਉਹਨਾਂ ਦਾ ਰੈਫਰੈਂਸ ਨੰਬਰ ਹੈ, ਫੁੱਲ ਟਾਈਮ ਵਰਕ ਹੈ, ਵਰਕ ਪਲੇਸ ਬਰਲਿਨ ਦੇ ਵਿੱਚ ਹੈ, ਕੰਪਨੀ ਦਾ ਸਾਈਜ਼ ਦੱਸਿਆ ਉਹਨਾਂ ਨੇ। 12 ਜੁਲਾਈ 2024 ਨੂੰ ਇਹਨਾਂ ਨੇ ਪਾਇਆ ਵੀ ਸਾਨੂੰ ਵਰਕਰ ਦੀ ਲੋੜ ਹੈ। ਠੀਕ ਹੈ ਜੀ। ਸਭ ਤੋਂ ਮੇਨ ਚੀਜ਼ ਆ ਗਈ ਤੁਹਾਡਾ ਕੰਟੈਕਟ ਪਰਸਨ। ਕੰਟੈਕਟ ਪਰਸਨ ਤੁਹਾਡਾ ਆਹ ਵਾਲਾ ਜੀ, ਈਮੇਲ ਉਹਦੀ ਆਹ ਵਾਲੀ ਤੁਹਾਡੇ ਸਾਹਮਣੇ ਦਿੱਤੀ ਹੋਈ ਹੈ। ਤੇ ਤੁਸੀਂ ਇਹਨੂੰ ਫੋਨ ਨੰਬਰ ਵੀ, ਕਾਲ ਵੀ ਕਰ ਸਕਦੇ ਹੋ ਉਹਨਾਂ ਨੂੰ, ਤੇ ਇਹਨਾਂ ਦੀ ਸਾਈਟ ਤੇ ਜਾ ਕੇ, ਵੈਬਸਾਈਟ ਤੇ ਜਾ ਕੇ ਤੁਸੀਂ ਕੰਟੈਕਟ ਵੀ ਕਰ ਸਕਦੇ ਹੋ, ਲਿਖ ਸਕਦੇ ਹੋ। ਦੂਸਰਾ ਵੀਰੇ, ਇਹ German ਦੇ ਵਿੱਚ ਹੀ ਰਹੂਗਾ ਮੇਰੇ ਕੋਲ। ਸ਼ਾਇਦ ਤੁਸੀਂ ਅਰਬ ਕੰਟਰੀ ਤੋਂ ਖੋਲ੍ਹ ਰਹੇ ਹੋ, ਤੁਹਾਡਾ ਇੰਗਲਿਸ਼ 'ਚ ਹੋਵੇ। ਜੇ ਨਹੀਂ ਹੁੰਦਾ ਤਾਂ ਤੁਸੀਂ ਇਹਨੂੰ ਕਾਪੀ ਕਰਕੇ ਬਰਾਊਜ਼ਰ ਤੇ ਜਾ ਕੇ ਟਰਾਂਸਲੇਟ ਕਰਕੇ ਦੇਖ ਸਕਦੇ ਹੋ, ਕਿਉਂਕਿ ਮੈਂ ਤੁਹਾਨੂੰ ਦਿਖਾਦਾ, ਉੱਦਾਂ ਮੈਂ ਇੰਗਲਿਸ਼ ਦੇ ਵਿੱਚ ਕੀਤਾ ਹੋਇਆ ਇਹ, ਇਦਾਂ ਦੀ ਕੋਈ ਗੱਲ ਨਹੀਂ, ਇੰਗਲਿਸ਼ 'ਚ ਹੀ ਆ, ਬਟ ਇਹ ਇੰਗਲਿਸ਼ 'ਚ ਨਹੀਂ ਹੋਇਆ। ਤੇ ਅੱਗੇ ਆ ਜਾਓ ਜੀ, ਜਿਹੜਾ ਤੁਹਾਡੇ ਤੋਂ ਮੰਗ ਰਹੇ ਨੇ, ਉਹ ਤੁਹਾਡਾ ਜਿਹੜਾ ਲਾਇਸੈਂਸ ਹੈ ਉਹ C ਤੇ CE ਹੋਣਾ ਚਾਹੀਦਾ ਹੈ, ਵੈਲਿਡ ਹੋਣਾ ਚਾਹੀਦਾ ਹੈ। ਠੀਕ ਹੈ ਜੀ। ਉਸ ਤੋਂ ਬਾਅਦ ਆ ਜਿਹੜਾ ਕੁਛ ਤੁਹਾਨੂੰ ਮਿਲੂਗਾ ਵੀ ਤੁਹਾਡੇ ਜਿਹੜੇ ਕੋਸਟਨਲੋਸ, ਬਿਨਾਂ ਪੈਸਿਆਂ ਤੁਹਾਨੂੰ ਕੱਪੜੇ ਮਿਲਣਗੇ, ਉਹਨਾਂ ਦੇ ਕੰਮ ਵਾਲੇ ਕੱਪੜੇ ਮਿਲਣਗੇ। ਤੁਹਾਡਾ ਜਿਹੜਾ ਕੰਟਰੈਕਟ ਆ, ਪੱਕਾ ਕੰਟਰੈਕਟ ਹੋਊਗਾ ਤੁਹਾਡਾ, ਤੇ ਸੈਲਰੀ ਵਗੈਰਾ ਹਰ ਇੱਕ ਚੀਜ਼ ਇਹਨਾਂ ਤੁਹਾਡੇ ਉਹਦੇ 'ਚ ਲਿਖੀ ਹੋਈ ਹੈ। ਤੇ ਤੁਸੀਂ ਇਹਨਾਂ ਨੂੰ ਅਪਲਾਈ ਕਿੱਦਾਂ ਕਰਨਾ, ਉਹਦੇ ਵਾਸਤੇ ਇਹਨਾਂ ਨੇ ਸਪੈਸ਼ਲ ਲਿਖਿਆ ਹੋਇਆ ਵੀ ਤੁਸੀਂ ਸਾਨੂੰ ਟੈਲੀਫੋਨ ਵੀ ਕਰ ਸਕਦੇ ਹੋ, ਵੀ ਗੱਲ Vorstellung ਦਾ ਮਤਲਬ ਹੁੰਦਾ ਆਪਣੀ ਇੰਟਰਵਿਊ ਦੇ ਸਕਦੇ ਹੋ ਤੁਸੀਂ, ਤੇ ਟੈਲੀਫੋਨ ਦੇ ਉੱਤੇ ਵੀ, ਤੇ ਜਾਂ ਫਿਰ ਤੁਸੀਂ ਡਾਇਰੈਕਟ ਇਹਨੂੰ ਈਮੇਲ ਲਿਖ ਸਕਦੇ ਹੋ। ਈਮੇਲ ਦੇ ਵਿੱਚ ਤੁਸੀਂ ਮੋਟੀਵੇਸ਼ਨ ਲੈਟਰ ਹੋ ਗਿਆ ਤੁਹਾਡਾ ਆਪਣਾ ਵੀ, ਤੁਹਾਡਾ Lebenslauf ਹੋ ਗਿਆ, ਇਹ ਚੀਜ਼ਾਂ ਤੁਸੀਂ ਇਹਨਾਂ ਨੂੰ ਐਡ ਕਰ ਸਕਦੇ ਹੋ। ਆਪਦੇ ਵੱਲੋਂ ਤੁਸੀਂ ਲਿਖ ਵੀ ਸਕਦੇ ਹੋ। ਇਹ ਤੁਹਾਡਾ ਜਿਹੜਾ ਦੇਖਿਆ ਸੀਗਾ ਮੇਕ it in Germany ਦੇ ਉੱਤੇ ਵੀ ਅਸੀਂ ਜੌਬ ਲੱਭ ਰਹੇ ਹਾਂ ਤੇ ਮੈਂ ਇੱਦਾਂ ਕਰਕੇ ਦੁਬਈ 'ਚ ਜਾਂ ਕਤਰ 'ਚ ਜਾਂ ਕਿਤੋਂ ਵੀ ਰਹਿ ਰਿਹਾ, ਮੇਰੇ ਕੋਲ ਆਹ ਵਾਲਾ ਲਾਇਸੈਂਸ ਹੈ, ਮੈਨੂੰ ਐਕਸਪੀਰੀਅੰਸ ਹੈ, ਇੰਗਲਿਸ਼ ਮੇਰੀ ਪਰਫੈਕਟ ਹੈ, ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ। ਮੈਂ ਬਾਰ-ਬਾਰ ਕਹਿਣਾ, ਜੇ ਤੁਹਾਨੂੰ ਇੰਗਲਿਸ਼ ਆਉਂਦੀ ਆ, ਤੁਹਾਡਾ ਕਿਤੇ ਨਾ ਕਿਤੇ ਮਸਲਾ ਹੱਲ ਹੋ ਜਾਣਾ। ਅਦਰਵਾਈਜ਼ ਤੁਹਾਨੂੰ ਮੇਰਾ ਭਰਾ ਪਤਾ ਵੀ ਹੈ, ਬਿਨਾਂ ਇੰਗਲਿਸ਼ ਤੋਂ ਤਾਂ ਫਿਰ ਗਤੀ ਹੋਣੀ ਨਹੀਂ ਹੈਗੀ, ਮੁਸ਼ਕਲ ਹੈ। ਕਹਿਣ ਤੋਂ ਭਾਵ ਹੈ, ਜਿਹੜੇ ਭੈਣ ਭਰਾ ਕਹਿੰਦੇ ਨੇ ਵੀ ਹਾਂਜੀ ਵੀਰੇ ਅਸੀਂ German ਮੂਵ ਹੋਣਾ, ਸਾਨੂੰ ਇੰਗਲਿਸ਼ ਨਹੀਂ ਆਉਂਦੀ ਹੈਗੀ ਵੀਰੇ, ਫਿਰ ਮੁਸ਼ਕਲ ਹੋ ਜਾਂਦਾ ਉਹਦੇ 'ਚ, ਤੇ ਉਹਦੇ 'ਚ ਅਸੀਂ ਵੀ ਨਹੀਂ ਹੈਲਪ ਕਰ ਸਕਦੇ ਤੁਹਾਡੀ। ਤੁਸੀਂ ਕੋਈ ਵੀ ਖੋਲ੍ਹ ਕੇ ਦੇਖ ਲਓ, ਆਹ ਸਾਡੇ ਬਾਦਨ ਵੁਰਟਨਬਰਗ ਦਾ ਜੀ, 6 ਅਪ੍ਰੈਲ 2023 ਨੂੰ ਪਾਇਆ ਸੀਗਾ ਇਹਨਾਂ ਨੇ, ਹਾਲੇ ਤੱਕ ਇਹਨਾਂ ਨੂੰ ਨਹੀਂ ਮਿਲਿਆ ਵਰਕਰ, ਹਾਲੇ ਤੱਕ ਇਹਦੇ ਵਿੱਚ ਪਿਆ ਨਹੀਂ, ਚੱਕ ਦਿੰਦੇ ਹੁੰਦੇ ਨੇ ਇਹ ਵੀ ਜੇ ਮਿਲ ਜਾਂਦਾ ਇਹਨਾਂ ਨੂੰ, ਵਰਕਰ ਮਿਲ ਜਾਂਦਾ। ਤੁਹਾਡੇ ਸਾਹਮਣੇ ਆ, ਆਹ ਤੁਹਾਨੂੰ ਸਾਰਾ ਕੁਝ ਮਿਲ ਰਿਹਾ ਜਿਹੜਾ ਡਿਟੇਲ 'ਚ ਦਿੱਤਾ ਹੋਇਆ। ਇਹਨਾਂ ਨੇ ਵੀ ਤੁਹਾਨੂੰ ਕਿਹਾ, ਦੇਖੋ ਜੀ, ਟੈਲੀਫੋਨ ਤੇ ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ, ਆਪਣੀ ਇੰਟਰਵਿਊ ਦੇ ਸਕਦੇ ਹੋ। ਐਮਬੈਸੀ 'ਚ ਵੀ ਬਾਅਦ 'ਚ ਇੰਟਰਵਿਊ ਹੁੰਦੀ ਆ, ਬਟ ਜੇ ਤੁਸੀਂ ਇੱਥੋਂ ਇੰਟਰਵਿਊ ਇਹਨਾਂ ਨਾਲ ਕਲੀਅਰ ਕਰਦੇ ਹੋ, ਫਿਰ ਤੁਹਾਨੂੰ ਇਹ ਕੰਮ ਦਾ ਕੰਟਰੈਕਟ ਦੇਣਗੇ। ਕੰਮ ਦੇ ਕੰਟਰੈਕਟ ਤੋਂ ਬਾਅਦ ਤੁਹਾਨੂੰ ਮੈਂ ਦਿਖਾ ਦਿੰਦਾ ਇੱਕ ਦੋ ਡਾਕੂਮੈਂਟ ਹੋਰ। ਇੱਕ ਮਿੰਟ ਰੁਕ ਜਾਓ, ਇੱਕ ਵਾਰੀ ਆਪਾਂ ਥੋੜ੍ਹਾ ਜਿਹਾ ਮੇਰੇ ਭਰਾ ਨੇ ਜਿਹੜੇ ਸਿਕਿਉਰਿਟੀ ਵਾਲੇ ਨੇ, ਉਹਨਾਂ ਨੂੰ ਵੀ ਦੱਸ ਦਈਏ ਵੀ ਤੁਸੀਂ ਵੀ ਭਾਈ ਇਹਦੇ 'ਚ ਅਪਲਾਈ ਜਿਹੜਾ ਵਗੈਰਾ ਕਰ ਸਕਦੇ ਹੋ, ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਸਿਕਿਉਰਿਟੀ ਵਾਲੇ ਜਿਹੜੇ ਭੈਣ ਭਰਾ ਨੇ, ਉਹ 1 ਸਾਲ ਤੋਂ ਘੱਟੋ ਘੱਟ ਸਿਕਿਉਰਿਟੀ ਦਾ ਕੰਮ ਕਰਦੇ ਹੋਣਾ ਚਾਹੀਦੇ ਨੇ, ਛੱਡਿਆ ਨਾ ਹੋਵੇ। ਠੀਕ ਹੈ ਜੀ, ਕਈ ਛੱਡ ਦਿੰਦੇ ਨੇ ਵੀ ਸਾਡੇ ਲਈ ਐਕਸਪੀਰੀਅੰਸ, ਕੰਮ ਛੱਡਤਾ ਜੀ, ਫਿਰ ਨਹੀਂ ਹੈਗਾ ਵੀਰੇ। ਜੇ ਤੁਸੀਂ ਕੰਮ ਕਰ ਰਹੇ ਹੋ ਤਾਂ, ਜਾਂ ਜਿਹੜੇ ਕੰਸਟਰਕਸ਼ਨ ਦਾ ਕੰਮ ਕਰ ਰਹੇ ਨੇ, ਜੇ ਆਪਾਂ ਇੱਥੇ ਕੰਸਟਰਕਸ਼ਨ ਹੀ ਭਰ ਦਈਏ। ਲਓ ਜੀ, ਆਹ ਕੰਸਟਰਕਸ਼ਨ ਵਾਲਿਆਂ ਵਾਸਤੇ ਖੁੱਲ੍ਹ ਗਿਆ ਜੀ, ਮੇਰੇ ਭਰਾਵਾਂ ਵਾਸਤੇ ਫੁੱਲ ਟਾਈਮ ਵਰਕ ਹੈ ਜੀ। ਠੀਕ ਹੈ ਜੀ, ਆਹ ਤੁਹਾਡੇ ਸਾਹਮਣੇ ਇਹਨਾਂ ਨੇ 10 ਜੁਲਾਈ ਨੂੰ ਪਾਇਆ 2024 ਨੂੰ। ਤੁਸੀਂ ਇਹਨੂੰ ਮੇਰਾ ਭਰਾ ਟਰਾਂਸਲੇਟ ਕਰਕੇ ਆਪਣਾ ਪੂਰਾ ਪ੍ਰੋਪਰ ਇੰਗਲਿਸ਼ ਦੇ ਵਿੱਚ ਪੜ੍ਹ ਕੇ ਕਰ ਸਕਦੇ ਹੋ। ਆਹ ਇਹਨਾਂ ਦੀ ਈਮੇਲ ਆ, ਆਹ ਇਹਨਾਂ ਦਾ ਫੋਨ ਨੰਬਰ ਹੈ। ਓਰੀਜਨਲ ਕੰਪਨੀਆਂ ਨੇ, ਹਰ ਇੱਕ ਚੀਜ਼ ਓਰੀਜਨਲ ਆ, ਕੋਈ ਇਹਦੇ ਤੁਹਾਨੂੰ ਫੇਕ ਨਹੀਂ ਮਿਲੂਗੀ। ਤੁਹਾਡਾ 2 ਸਾਲ ਦਾ ਐਕਸਪੀਰੀਅੰਸ ਹੋਣਾ ਚਾਹੀਦਾ, ਤੁਸੀਂ ਵਧੀਆ ਵਰਕਰ ਹੋਣੇ ਚਾਹੀਦੇ, ਉਹਨਾਂ ਨੇ ਇਹੀ ਚੀਜ਼ਾਂ ਲਿਖੀਆਂ ਹੋਈਆਂ ਨੇ। ਤੇ ਤੁਹਾਨੂੰ 30 ਦਿਨਾਂ ਦੀ ਜਿਹੜੀ ਉਰਲਬ ਮਿਲੂਗੀ, ਛੁੱਟੀ ਮਿਲੂਗੀ, ਉਹਦੇ ਤੁਹਾਨੂੰ ਪੈਸੇ ਵੀ ਮਿਲਣਗੇ। ਠੀਕ ਹੈ ਜੀ, ਤੁਹਾਨੂੰ ਆਹ ਤੁਸੀਂ ਵੀਰੇ ਪੜ੍ਹ ਸਕਦੇ ਹੋ। ਬਸ ਇਹ ਤੁਹਾਨੂੰ ਤਰੀਕਾ ਦੱਸਣਾ ਸੀ ਵੀ ਤੁਸੀਂ ਇੱਥੇ ਜਾ ਕੇ ਜਿਹੜਾ ਅਪਲਾਈ ਕਰ ਸਕਦੇ ਹੋ, ਇਹ ਤੁਸੀਂ ਦੇਖ ਲਿਆ। ਤੁਹਾਨੂੰ ਜਿਹੜੀਆਂ ਇੱਕ ਦੋ ਚੀਜ਼ਾਂ ਨੇ ਮੈਂ ਹੋਰ ਦਿਖਾ ਦਿੰਦਾ, ਜਿਹੜੀਆਂ ਮੇਨ ਚੀਜ਼ਾਂ ਨੇ। ਤੇ ਤੁਸੀਂ ਆ ਜਾਓ ਇਹਦੀ ਚੈੱਕ ਲਿਸਟ ਤੇ ਹੋਰ ਜਿਹੜਾ ਹੈਗਾ। ਆ ਲਓ ਜੀ, ਇਹ ਹੈਗੀ ਇਹਨਾਂ ਦੀ, ਇਹ ਹੈਗੀ ਜੀ ਚੈੱਕ ਲਿਸਟ, ਤੁਸੀਂ ਦੇਖ ਸਕਦੇ ਹੋ। ਵੈਲਿਡ ਪਾਸਪੋਰਟ ਚਾਹੀਦਾ, ਐਪਲੀਕੇਸ਼ਨ ਫਾਰਮ ਚਾਹੀਦਾ ਹੈ, ਪਾਸਪੋਰਟ ਦੇ ਪਹਿਲੇ ਤੇ ਲਾਸਟ ਪੇਜ ਦੀ ਫੋਟੋਕਾਪੀ ਹੋ ਗਈ ਆ, ਜਿਹੜਾ ਵਾਲਾ ਡਾਕੂਮੈਂਟ ਮੈਂ ਤੁਹਾਨੂੰ ਹੁਣੀ ਦਿਖਾ ਦਿੰਦਾ। ਠੀਕ ਹੈ ਜੀ, ਤੇ ਉਸ ਤੋਂ ਬਾਅਦ ਹੈਗਾ ਇੰਪਲੋਇਮੈਂਟ ਕੰਟਰੈਕਟ, ਤੁਹਾਨੂੰ ਕੰਮ ਦਾ ਇਹਨਾਂ ਤੋਂ ਮਿਲੂਗਾ। ਆ ਇੰਡੀਆ ਵਾਲਿਆਂ ਵਾਸਤੇ ਆ। ਪਰਸਨਲ ਕਵਰਿੰਗ ਲੈਟਰ ਤੁਹਾਨੂੰ ਕਿਹਾ, ਜਿਹੜਾ ਮੋਟੀਵੇਸ਼ਨ ਲੈਟਰ ਆ ਉਹ ਤੁਸੀਂ ਵਧੀਆ ਲਿਖਣਾ। ਪ੍ਰੂਫ ਆਫ ਕੁਆਲੀਫਿਕੇਸ਼ਨ ਆ ਤੁਹਾਡਾ, 10ਵੀਂ 12ਵੀਂ ਦਾ ਸਰਟੀਫਿਕੇਟ ਆ, ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਹੋਇਆ ਸਾਰਾ ਕੁਝ। ਸੀਵੀ ਹੋ ਗਿਆ ਤੁਹਾਡਾ, ਇੰਪਲੋਇਮੈਂਟ ਏਜੰਸੀ ਤੋਂ ਅਪਰੂਵਲ ਜਿਹੜੀ ਤੁਹਾਨੂੰ ਦੱਸਿਆ ਡਾਕੂਮੈਂਟ, ਉਹ ਵਾਲੇ ਇਹਨਾਂ ਨੇ ਸਾਰੇ ਲਿਖੇ ਹੋਏ ਨੇ ਇਹਦੇ 'ਚ। ਚੈੱਕ ਲਿਸਟ ਹੀ ਹੈ ਇੱਕ ਤਰ੍ਹਾਂ ਦੀ ਸਾਰੀ ਤੁਹਾਡੀ, ਤੁਸੀਂ ਦੇਖ ਲਿਆ, ਜਰਮਨ ਦੀ ਚੈੱਕ ਲਿਸਟ ਹੈ ਇਹ। ਤੇ ਆ ਜਾਓ, ਤੁਹਾਨੂੰ ਮੈਂ ਹੁਣ ਨਾਲ ਹੀ ਦੂਜਾ ਪੇਪਰ ਵੀ ਦਿਖਾ ਦਾਂ। ਆਹ ਹੈਗਾ ਜੀ Zusatzblatt A, ਇਹਦੇ ਤਿੰਨ ਡਾਕੂਮੈਂਟ ਨੇ, ਇਹ ਤੁਹਾਨੂੰ ਭਰ ਕੇ ਦੇਣੇ ਨੇ ਕੰਪਨੀ ਦੇ ਮਾਲਕ ਨੇ। ਠੀਕ ਹੈ ਜੀ, ਇਹ ਤੁਹਾਨੂੰ ਉਹਦੇ ਨਾਲ ਲੱਗਣਗੇ ਇਹ। ਉਸ ਤੋਂ ਬਾਅਦ ਆ ਗਿਆ ਜਿਹੜਾ ਤੁਹਾਨੂੰ ਮੈਂ ਡਾਕੂਮੈਂਟ ਕਿਹਾ ਇੰਪਲੋਇਮੈਂਟ ਵੀਜ਼ਾ ਵਾਲਾ, ਇਹ ਵੀ ਤੁਹਾਡਾ ਨਾਲ ਲੱਗੂਗਾ ਜੀ। ਆਹ ਆ ਗਿਆ ਜੀ ਡਿਮਾਂਡ ਡਰਾਫਟ, ਇਹ ਤਾਂ ਆਪਣੇ ਕਲਕੱਤੇ ਵਾਲਿਆਂ ਨੇ ਬਣਾਇਆ ਸੀ। ਜੇ ਤੁਸੀਂ 6 ਪਰਸਨ ਜਾਂ ਜਾਂਦੇ ਹੋ, ਉਹਨਾਂ ਦੀ ਡਿਟੇਲ ਹੁੰਦੀ, ਉਹਦੇ 'ਚ ਕੁਝ ਨਹੀਂ ਹੈਗਾ ਨਾ। ਤੇ ਆਹ ਚੀਜ਼ ਹੈ ਜੀ ਤੁਹਾਡੇ ਸਾਹਮਣੇ ਸਾਰਾ ਕੁਝ, ਇਹ ਇਦਾਂ ਹੀ ਅਪਲਾਈ ਹੋਣਾ। ਜਿਹੜਾ ਹੈਗਾ ਐਪਲੀਕੇਸ਼ਨ ਫਾਰਮ, ਜੇ ਤੁਸੀਂ ਚਾਹੁੰਦੇ ਹੋ ਤਾਂ ਆਪਾਂ ਇਹਨੂੰ ਭਰ ਕੇ ਦਿਖਾ ਹੀ ਦਿੰਦੇ ਹਾਂ ਯਾਰ, 2 ਮਿੰਟ ਲੱਗਣੇ ਨੇ, ਹੁਣ ਲੱਗੇ ਤਾਂ ਹੈਗੇ ਆ, ਤੁਹਾਨੂੰ ਇਹ ਵੀ ਦਿਖਾ ਦਿੰਦੇ ਆ, ਕਿਉਂਕਿ ਤੁਹਾਨੂੰ ਕੋਈ ਪ੍ਰੋਬਲਮ ਨਾ ਆਵੇ, ਤੁਸੀਂ ਇਹ ਨਾ ਕਹੋ ਭਾਈ ਅੱਧਾ ਕੰਮ ਕੀਤਾ ਯਾਰ, ਤੁਸੀਂ ਸਾਨੂੰ ਪੂਰੀ ਚੀਜ਼ ਨਹੀਂ ਦਿਖਾਈ ਹੈਗੀ।
ਲਓ ਜੀ, ਤੁਸੀਂ ਦੇਖ ਲਓ, ਇਹਦੇ ਤੇ ਆਨਲਾਈਨ ਐਪਲੀਕੇਸ਼ਨ ਫਾਰਮ ਵਿਡੈਕਸ ਤੇ ਤੁਸੀਂ ਜਾਣਾ ਜੀ। ਇਹਦੇ ਜਾ ਕੇ ਤੁਸੀਂ ਭਰ ਦੇਣਾ। ਇੱਥੇ ਤੁਹਾਡਾ ਫੈਮਿਲੀ ਨੇਮ ਆ ਜਾਣਾ ਜੀ। ਜਿਹੜੇ ਇਹਦੇ ਸਟਾਰ ਲੱਗੇ ਨੇ ਉਹ ਭਰਨਾ ਜ਼ਰੂਰੀ ਹੈ, ਬਿਨਾਂ ਸਟਾਰ ਵਾਲਾ ਤੁਸੀਂ ਛੱਡ ਸਕਦੇ ਹੋ। ਜਿਨ੍ਹਾਂ ਦੇ ਨਾਂ ਨਾਲ ਫੈਮਿਲੀ ਨੇਮ ਨਹੀਂ ਲੱਗਿਆ ਹੋਇਆ, ਉਹ ਸਿੰਘ ਕੌਰ ਲਾ ਕੇ ਤੁਸੀਂ ਆਪਣਾ ਕੰਮ ਚਲਾ ਸਕਦੇ ਹੋ। ਉਸ ਤੋਂ ਬਾਅਦ ਤੁਹਾਡਾ ਜੀ ਡੇਟ ਆਫ ਬਰਥ, Geburts ਤੁਹਾਡਾ ਕਿਹੜਾ, ਤੁਸੀਂ ਇਹਨੂੰ ਇੰਗਲਿਸ਼ ਦੇ ਵਿੱਚ ਕਰ ਲੈਂਦੇ ਆਪਾਂ, ਇਹ ਹੋ ਜਾਣਾ ਇੰਗਲਿਸ਼ ਦੇ ਵਿੱਚ, ਇਹ ਤਾਂ ਕੋਈ ਚੱਕਰ ਨਹੀਂ। ਆ ਲਓ ਜੀ, ਠੀਕ ਹੈ ਜੀ। ਪਲੇਸ ਆਫ ਬਰਥ ਆ ਗਿਆ, ਕੰਟਰੀ ਆ ਗਿਆ ਤੁਹਾਡਾ, ਤੇ ਉਸ ਤੋਂ ਬਾਅਦ ਮੈਰਿਡ, ਅਨਮੈਰਿਡ, ਨੈਸ਼ਨੈਲਿਟੀ, ਹਰ ਇੱਕ ਚੀਜ਼ ਤੁਸੀਂ ਇਹਦੇ 'ਚ ਭਰਨੀ ਆ। ਹਰ ਇੱਕ ਚੀਜ਼ ਤੁਸੀਂ ਇਹਦੇ 'ਚ ਭਰਨੀ ਆ। ਉਸ ਤੋਂ ਬਾਅਦ ਤੁਸੀਂ ਆਪਣੇ ਪੇਰੈਂਟਸ ਦੀ ਡਿਟੇਲ ਆ ਜਾਣੀ ਆ, ਪਲੇਸ ਆਫ ਬਰਥ, ਹਰ ਇੱਕ ਚੀਜ਼, ਐਡਰੈਸ ਵਗੈਰਾ ਜੋ ਵੀ ਹੈਗਾ ਉਹ ਭਰਨਾ। ਉਸ ਤੋਂ ਬਾਅਦ ਤੁਹਾਡਾ ਓਕੂਪੇਸ਼ਨ ਆ ਜਾਣਾ, ਤੁਸੀਂ ਇੱਥੇ ਕੀ ਕਰ ਰਹੇ ਹੋ, ਜਿਹੜੀ ਕੰਟਰੀ ਤੁਸੀਂ ਰਹਿ ਰਹੇ ਹੋ, ਇੱਥੇ ਕੀ ਕਰ ਰਹੇ ਹੋ, ਕੀ ਤੁਹਾਡਾ ਹੈਗਾ, ਤੇ ਤੁਸੀਂ ਉਹਦੀ ਡਿਟੇਲ ਦੇਣੀ ਹੈ ਜੀ। ਉਸ ਤੋਂ ਬਾਅਦ ਆ ਜਾਂਦਾ ਕਰੰਟ ਡਾਟਾ, ਜਿੱਥੇ ਤੁਸੀਂ ਰਹਿ ਰਹੇ ਹੋ। ਤੁਹਾਨੂੰ ਮੈਂ ਕਿਹਾ ਤੁਹਾਨੂੰ ਆਪਣਾ ਇੱਕ ਅਰਬ ਕੰਟਰੀ ਤੋਂ ਜਿੱਥੇ ਤੁਸੀਂ ਰਹਿੰਦੇ ਹੋ, ਤੁਹਾਡਾ ਇੱਕ ਰਜਿਸਟ੍ਰੇਸ਼ਨ ਫਾਰਮ ਹੁੰਦੀ ਹੈ ਜਿੱਥੇ ਤੁਸੀਂ ਰਹਿੰਦੇ ਹੁੰਦੇ ਹੋ, ਘਰ ਦਾ ਐਡਰੈਸ ਕਹਿੰਦੇ ਜਿਹਨੂੰ ਆਪਾਂ ਪੰਜਾਬੀ 'ਚ, ਉਹ ਇਹਦੇ 'ਚ ਨਾਲ ਲੱਗੂਗਾ। ਤੁਹਾਡੇ ਘਰ ਦਾ ਐਡਰੈਸ ਸਾਰਾ ਤੁਸੀਂ ਭਰਨਾ ਜੀ। ਉਸ ਤੋਂ ਬਾਅਦ ਤੁਹਾਡੇ ਕੋਲ ਆਪਣਾ ਕਿਹੜਾ ਪਾਸਪੋਰਟ ਆ, ਕਿੱਥੋਂ ਮਿਲਿਆ ਆਪਾਂ ਨੂੰ, ਕਿੰਨਾ ਚਿਰ ਦੀ ਵੈਲਿਡਿਟੀ ਆ, ਕਦੋਂ ਤੋਂ ਕਦੋਂ ਤੱਕ ਹੋਇਆ, ਕਿੱਥੋਂ ਇਸ਼ੂ ਹੋਇਆ, ਉਹ ਸਾਰੀ ਤੁਸੀਂ ਇਹਦੇ 'ਚ ਡਿਟੇਲ ਦੇਣੀ ਹੈ ਜੀ। ਟਰੈਵਲ ਡਾਟਾ, ਠੀਕ ਹੈ ਜੀ। ਪਰਪਸ ਆਫ ਫਿਡਰ ਜਰਮਨੀ, ਤੁਸੀਂ ਕਿਉਂ ਜਾਣਾ ਚਾਹੁੰਦੇ ਹੋ, ਇੱਥੇ ਤੁਸੀਂ ਆਪਸ਼ਨ ਇਹਨਾਂ ਦੇ ਉੱਪਰ ਕਰੋਗੇ। ਦੇਖੋ ਜੀ, ਇੰਪਲੋਇਮੈਂਟ ਦੀ ਸਪੈਸ਼ਲੀ ਦਿੱਤੀ ਹੈ, ਤੁਸੀਂ ਇੰਪਲੋਇਮੈਂਟ ਤੇ ਭਰਨਾ। ਕਹਿਣ ਤੋਂ ਭਾਵ ਫੇਕ ਚੀਜ਼ ਨਹੀਂ ਹੈਗੀ, ਓਰੀਜਨਲ ਚੀਜ਼ ਹੈ ਤੁਹਾਨੂੰ ਜਿਹੜੀ ਚੀਜ਼ ਦੱਸ ਰਿਹਾ। ਨਹੀਂ ਮੈਂ ਕੱਲੀ ਕੱਲੀ, ਜੇ ਤੁਸੀਂ ਕਹੋਗੇ ਅਗਲੀ ਵਾਰੀ ਮੈਂ ਕੱਲੀ ਕੱਲੀ ਚੀਜ਼ ਤੁਹਾਨੂੰ ਭਰ ਕੇ ਵੀ ਦਿਖਾ ਦੂੰਗਾ। ਮੈਨੂੰ ਇਹ ਵੀਡੀਓ ਲੰਬੀ ਹੋ ਜਾਂਦੀ ਹੈ, ਸਾਡੇ ਬੰਦਿਆਂ 'ਚ ਸਬਰ ਨਹੀਂ ਹੈਗਾ ਇੰਨੀ ਵੀਡੀਓ ਦੇਖਣ ਦਾ। ਉਹਨਾਂ ਨੂੰ ਹੁੰਦਾ ਸਾਨੂੰ ਮੋਟਾ ਮੋਟਾ ਪਤਾ ਲੱਗ ਜਾਊ, ਤਾਂ ਕਮੈਂਟਾਂ 'ਚ ਵੀ ਕਹਿੰਦੇ ਨੇ ਭਾਜੀ ਸਾਨੂੰ ਆਪੇ ਬੋਲ ਕੇ ਦੱਸ ਦਿਓ, ਸਾਨੂੰ ਆਪ ਕੁਝ ਵੀ ਨਾ ਕਰਨਾ ਪਵੇ। ਟਾਈਪ ਆਫ ਰੈਫਰੈਂਸ ਆ ਜਾਂਦਾ ਜੀ। ਉਸ ਤੋਂ ਬਾਅਦ ਜਿੱਥੇ ਤੁਸੀਂ ਚੱਲੇ ਹੋ, ਕਿਸੇ ਵੀ ਮੰਨ ਲਓ ਕੰਪਨੀ ਦੇ ਥਰੂ ਚੱਲੇ ਹੋ, ਵਰਕ ਪਰਮਿਟ ਤੇ ਚੱਲੇ ਹੋ, ਉਹਨਾਂ ਦਾ ਸਾਰਾ ਐਡਰੈਸ, ਸਟਰੀਟ ਜੋ ਹੈਗਾ A to Z, ਕੀ ਉਹਨਾਂ ਨਾਲ ਕੰਟੈਕਟ ਕਿੱਦਾਂ ਕੀਤਾ ਜਾ ਸਕਦਾ, ਫੋਨ ਨੰਬਰ, ਉਹਨਾਂ ਦੀ ਈਮੇਲ ਆਈਡੀ, ਹਰ ਇੱਕ ਚੀਜ਼ ਇਹ ਉਹਨਾਂ ਦੀ ਦੇਣੀ ਆ ਤੁਸੀਂ ਨੇ। ਤੇ ਉਸ ਤੋਂ ਬਾਅਦ ਅਕਮੋਡੇਸ਼ਨ ਤੁਹਾਨੂੰ ਮੈਂ ਪਹਿਲਾਂ ਕਹਿੰਦਾ ਹੁੰਦਾ ਵੀ ਤੁਸੀਂ ਆਪਣਾ ਮੇਰਾ ਭਰਾ ਕੰਪਨੀ ਵਾਲਿਆਂ ਨੂੰ ਪੁੱਛ ਸਕਦੇ ਹੋ ਜੇ ਅਕਮੋਡੇਸ਼ਨ ਮਿਲਦੀ ਹੈ। ਜੇ ਨਹੀਂ ਮਿਲਦੀ ਹੈਗੀ, ਫਿਰ ਤੁਹਾਨੂੰ ਜਿਹੜੀ ਕਿ ਆਪਣੀ ਅਕਮੋਡੇਸ਼ਨ ਦਾ ਅਰੇਂਜਮੈਂਟ ਕਰਨਾ ਪੈਂਦਾ। German 'ਚ ਜ਼ਿਆਦਾਤਰ ਤੁਹਾਨੂੰ ਐਗਜ਼ੈਕਟ ਘਰ ਦਾ ਐਡਰੈਸ ਵਗੈਰਾ ਦੇਣ ਦੀ ਲੋੜ ਨਹੀਂ, ਤੁਸੀਂ ਉੱਦਾਂ ਵੀ ਉਹਦੀ ਸਿਟੀ ਤੇ ਜਿਹੜੀ ਸਿਟੀ ਤੁਸੀਂ ਚੱਲੇ ਹੋ, ਪੋਸਟਲਾਈਟਸਾਲ ਵਗੈਰਾ, ਜਿਹੜਾ ਆਪਣਾ ਪਿੰਨ ਨੰਬਰ ਹੁੰਦਾ, ਉਹ ਦੇ ਕੇ ਛੱਡ ਸਕਦੇ ਹੋ ਤੇ ਕੋਈ ਉਹ ਨਹੀਂ ਹੈਗਾ, ਆ ਕੇ ਵੀ ਤੁਸੀਂ ਇੱਥੇ ਆ ਕੇ ਲੱਭ ਸਕਦੇ ਹੋ। ਤੇ ਉਸ ਤੋਂ ਬਾਅਦ ਜਦੋਂ ਮੇਰਾ ਭਰਾ ਤੁਸੀਂ ਇਹਨਾਂ ਨੂੰ ਵੀ ਤੁਹਾਨੂੰ ਪੁੱਛ ਰਹੇ ਨੇ ਵੀ ਕੋਈ ਜੁਰਮਾਨਾ ਜੇ ਉਹ ਲਟਰਨ ਪਟਰਨ ਦੋ ਚਾਰ ਚੀਜ਼ਾਂ ਨੇ ਤੁਸੀਂ ਪੁੱਛਿਆ ਨੇ, ਤੁਸੀਂ ਆਪਣੇ ਉਹ ਕਰ ਸਕਦੇ ਹੋ। ਤੇ ਉਸ ਤੋਂ ਬਾਅਦ ਜਦੋਂ ਤੁਸੀਂ ਇੱਥੇ ਜਾ ਕੇ ਇਹਨੂੰ ਕੰਟੀਨਿਊ ਕਰੋਗੇ, ਤੁਹਾਨੂੰ ਇੱਕ PDF ਬਣ ਕੇ ਡਾਊਨਲੋਡ ਹੋ ਜਾਊਗਾ। ਉਹਨੂੰ ਤੁਸੀਂ ਪ੍ਰਿੰਟ ਆਊਟ ਕੱਢ ਕੇ ਉਹ ਤੁਸੀਂ ਐਮਬੈਸੀ ਦੇ ਵਿੱਚ ਨਾਲ ਲੈ ਕੇ ਜਾਣਾ ਹੋਊਗਾ। ਇੱਕ ਇਹਦੇ ਨਾਲ ਲੱਗਦਾ ਹੁੰਦਾ ਡਿਕਲੇਰੇਸ਼ਨ ਦਾ ਫਾਰਮ, ਤੇ ਉਹ ਤੁਹਾਨੂੰ ਐਮਬੈਸੀ ਤੋਂ ਹੀ ਮਿਲ ਜਾਣਾ, ਤੁਸੀਂ ਇੱਥੇ ਵੀ ਕੱਢ ਸਕਦੇ ਹੋ। ਤੇ ਬਸ ਮੇਰਾ ਭਰਾ ਇਹਦੇ 'ਚ ਇਹੀ ਕੁਛ ਹੈ, ਇਹਨੂੰ ਤੁਸੀਂ ਲੈ ਕੇ ਜਾਣਾ ਹੈ ਤੇ ਕੰਮ ਦਾ ਕੰਟਰੈਕਟ ਵਗੈਰਾ ਜੋ ਚੀਜ਼ਾਂ ਤੁਹਾਨੂੰ ਦੱਸੀਆਂ ਨੇ ਉਹੀ ਲੈ ਕੇ ਤੁਸੀਂ ਐਮਬੈਸੀ ਦੇ ਵਿੱਚ ਜਾਣੀਆਂ ਨੇ ਤੇ ਅਪਲਾਈ ਕਰਨਾ। ਠੀਕ ਹੈ ਜੀ।
ਸਾਰਾ ਕੁਝ ਤੁਹਾਡੇ ਸਾਹਮਣੇ ਹੈ ਜੀ। ਤੁਹਾਨੂੰ ਐਪਲੀਕੇਸ਼ਨ ਫਾਰਮ ਵੀ ਦਿਖਾਤਾ, ਡਿਕਲੇਰੇਸ਼ਨ ਫਾਰਮ ਵੀ ਦਿਖਾਤਾ, ਕਿੱਦਾਂ ਜੌਬ ਲੱਭਣੀ ਆ, ਕਿੱਦਾਂ ਤੁਸੀਂ ਅਪਲਾਈ ਕਰਨਾ। ਜੇ ਤੁਸੀਂ ਹੁਣ ਵੀ ਅਪਲਾਈ ਨਹੀਂ ਕਰ ਸਕਦੇ ਜਾਂ ਹੁਣ ਵੀ ਤੁਸੀਂ ਏਜੰਟਾਂ ਕੋਲੇ ਜਾਣਾ, ਫਿਰ ਤਾਂ ਮੈਂ ਇਹੀ ਕਹਿ ਸਕਦਾ ਭਾਜੀ, ਤੁਹਾਡੇ ਤੋਂ ਵੱਡਾ ਬੇਵਕੂਫ ਦੁਨੀਆ ਦੇ ਵਿੱਚ ਕੋਈ ਨਹੀਂ ਹੈਗਾ, ਠੀਕ ਹੈ। ਏਜੰਟਾਂ ਨੇ ਵੀ ਇਦਾਂ ਹੀ ਅਪਲਾਈ ਕਰਨਾ ਹੁੰਦਾ। ਏਜੰਟਾਂ ਦਾ ਕਿਹੜਾ ਉਰੇ ਦੱਸੋ ਆਪਦਾ ਬਿਜ਼ਨਸ ਹੈ? ਉਹਨਾਂ ਨੇ ਵੀ ਇਦਾਂ ਹੀ ਅਪਲਾਈ ਕਰਨਾ। ਜਿਹਦਾ ਵੀਜ਼ਾ ਲੱਗ ਗਿਆ ਉਹਦੇ ਪੈਸੇ ਖਰੇ ਨੇ, ਜਿਹਦਾ ਵੀਜ਼ਾ ਨਹੀਂ ਲੱਗਦਾ ਪਾਸਪੋਰਟ ਸੌਰੀ ਕਹਿ ਕੇ ਉਹ ਮੋੜ ਦਿੰਦੇ ਨੇ। ਉਹ ਆਪਾਂ ਸਾਰਿਆਂ ਨੂੰ ਹੀ ਪਤਾ। ਬਹੁਤ ਸਾਰੇ ਮੇਰੇ ਕੋਲੇ ਕਮੈਂਟ ਮੈਸੇਜ ਪਏ ਨੇ ਜਿਹੜਿਆਂ ਦੇ ਵੀਜ਼ੇ ਰਿਫਿਊਜ਼ ਹੋਏ ਹੋਏ ਨੇ, ਏਜੰਟਾਂ ਤੋਂ ਅਪਲਾਈ ਕੀਤੇ ਹੋਏ ਨੇ, ਤੇ ਉਹ ਬਾਰ-ਬਾਰ ਹੀ ਸਮਝਾਈਦਾ ਹੁੰਦਾ। ਉਹ ਇੱਕ ਤੁਹਾਡੀ ਬਸ ਲਾਟਰੀ ਵਾਲੀ ਕੰਮ ਆ, ਅਪਲਾਈ ਕਰ ਦਿੰਦੇ ਨੇ, ਨਿਕਲ ਗਈ ਲਾਟਰੀ ਤਾਂ ਏਜੰਟ ਦੀ ਲਾਟਰੀ ਨਿਕਲ ਗਿਆ, ਤੁਹਾਡੇ ਦਾ ਫਿਰ ਇੱਥੇ ਆ ਕੇ ਤੁਸੀਂ ਮਿਹਨਤ ਹੀ ਕਰਨੀ ਹੈ, ਤੇ ਉਹੀ ਚੀਜ਼ ਹੁੰਦੀ ਆ। ਬਾਕੀ ਜੇ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜਰੂਰ ਕਰਿਓ, ਹੋਰ ਵੀ ਕਿਸੇ ਭੈਣ ਭਰਾ ਦਾ ਫਾਇਦਾ ਹੋ ਜਾਵੇ। ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲਿਓ ਜੀ, ਤੇ ਕਿਉਂਕਿ ਤੇ ਆਪਾਂ ਹੋਰ ਵੀ ਅੱਗੇ ਬੈਕ ਟੂ ਬੈਕ ਵੀਡੀਓ ਬਣਾਉਂਦੇ ਰਹਾਂਗੇ ਤੁਹਾਡੇ ਸਾਰਿਆਂ ਵਾਸਤੇ। ਤੇ ਨੈਕਸਟ ਵੀਡੀਓ ਆਪਾਂ ਬਣਾਵਾਂਗੇ German ਦੇ ਪਾਸਪੋਰਟ ਤੇ ਪ੍ਰੋਪਰ ਵੀ ਕਿੱਦਾਂ ਅਪਲਾਈ ਕਰਨਾ। ਤੇ ਉਦੋਂ ਤੱਕ ਲਈ thank you, ਰੱਬ ਰਾਖਾ।